ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਅੱਜ ਕੁਰਾਲੀ ਵਿਖੇ ਪੁੱਜੇ। ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਗਿਆ ਕਿ ਆਪ ਦੇ ਨਾਲ ਪੰਜਾਬ ਵਿੱਚ ਸਮਝੌਤੇ ਹੋਣ ਬਾਰੇ, ਤਾਂ ਉਹਨਾਂ ਗੱਲ ਨੂੰ ਟਾਲ ਗਏ ਕਿ ਇਸ ਬਾਰੇ ਉਹਨਾਂ ਨੂੰ ਕੋਈ ਧਿਆਨ ਨਹੀਂ ਹੈ ਤੇ ਇਸ ਆਪਣੀ ਰਾਏ ਉਹ ਪਹਿਲਾਂ ਹੀ ਹਾਈ ਕਮਾਂਡ ਨੂੰ ਭੇਜ ਚੁੱਕੇ ਹਨ। ਉਹਨਾਂ ਲੋਕਾਂ ਨੂੰ ਲਾਮਬੰਦ ਕਰਦਿਆਂ ਕਿਹਾ ਕਿ ਆਉਣ ਵਾਲੀਆਂ ਚੋਣਾਂ ਵਿੱਚ ਡਟ ਕੇ ਖੜਨਾ ਹੈ ਤੇ ਜੋ ਪਾਰਟੀ ਨੂੰ ਸਹੀ ਲੱਗੇ ਉਸ ਉਮੀਦਵਾਰ ਨੂੰ ਜਿਤਾਉਣਾ ਹੈ। ਸੀਨੀਅਰ ਕਾਂਗਰਸੀ ਆਗੂ ਕਮਲਜੀਤ ਚਾਵਲਾ ਦੇ ਨਿਵਾਸ ਤੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਉਹਨਾਂ ਦੇ ਨਾਲ ਸਾਬਕਾ ਮੰਤਰੀ ਬਲਵੀਰ ਸਿੰਘ ਸਿੱਧੂ, ਐਮਐਲਏ ਹੁਸ਼ਿਆਰਪੁਰ ਤੋਂ ਚੱਬੇਵਾਲ ਅਤੇ ਹੋਰ ਕਈ ਸੀਨੀਅਰ ਆਗੂ ਮੌਜੂਦ ਸਨ। ਆ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਭਰਵਾਂ ਇਕੱਠ ਹੈ ਤੇ ਕੀ ਕਹਿ ਰਹੇ ਨੇ ਪ੍ਰਤਾਪ ਸਿੰਘ ਬਾਜਵਾ।
ਬਾਜਵਾ ਸਾਹਿਬ, ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ ਜੀ?
ਮੈਂ ਸਮਝਦਾ ਕਿ ਇਸ ਤੋਂ ਬਦਤਰ ਹਾਲਾਤ ਕੀ ਹੋ ਸਕਦੇ ਨੇ ਕਿ ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਾਰੋਬਾਰ ਮਹਿਫੂਜ਼ ਨਹੀਂ, ਕੋਈ ਰੋਟੀ ਪਾਣੀ ਖਾਂਦਾ ਕਾਰੋਬਾਰੀ ਬੰਦਾ ਜਿਹੜਾ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਨਹੀਂ ਹੈ ਕਿ ਜਿਹਨੂੰ ਫਿਰੌਤੀ ਦੇ ਟੈਲੀਫੋਨ ਨਹੀਂ ਆ ਰਹੇ, ਲੋਕ ਫਿਰੌਤੀ ਦੇ ਨਹੀਂ ਰਹੇ। ਬਹੁਤ ਸਾਰੇ ਲੋਕ ਤੇ ਇਹੋ ਜਿਹੇ ਨੇ ਵੱਡੀ ਗਿਣਤੀ ਵਿੱਚ ਜਿਨ੍ਹਾਂ ਨੇ ਇਹ ਗੱਲ ਪਬਲਿਕ ਹੀ ਨਹੀਂ ਕੀਤੀ, ਉਹ ਆਪਣੇ ਲੈਵਲ ਤੇ ਗੱਲ ਨਿਬੇੜੀ ਜਾਂਦੇ। ਉਹ ਸਮਝਦੇ ਪੁਲਿਸ ਨੂੰ ਇਤਲਾਹ ਕੀ ਦੇਣੀ ਇਹਦੇ ਬਾਰੇ ਜੀ, ਕਿਉਂਕਿ ਪਹਿਲੇ ਤੇ ਫਿਰੌਤੀ ਵਾਲਿਆਂ ਨੂੰ ਕੋਈ ਦੇਣਾ ਪਏਗਾ, ਫਿਰ ਇਹਨਾਂ ਨੂੰ ਕੋਈ ਦੇਣਾ ਪਏਗਾ ਆਪਣੀ ਜਾਨ ਬਚਾਉਣ ਵਾਸਤੇ। ਇਹਨਾਂ ਕਿਹੜੀ ਸਾਨੂੰ ਸਿਕਿਉਰਿਟੀ ਦੇਣੀ ਹੈ? ਆਪਣੀ ਜਾਨ ਬਚਾਉਣ ਵਾਸਤੇ ਪਹਿਲੇ ਤੇ ਫਿਰੌਤੀ ਵਾਲੇ ਨੂੰ ਕੋਈ ਦੇਣਾ ਪਏਗਾ, ਫਿਰ ਪੁਲਿਸ ਨੂੰ ਦੇਣਾ ਪਏਗਾ। ਤੋ ਇਸ ਕਿਸਮ ਦੇ ਹਾਲਾਤ ਨੇ ਜੀ।
ਬਾਜਵਾ ਸਾਹਿਬ, ਪੰਜਾਬ ਵਿੱਚ ਆਪ ਦਾ ਅਲਾਇੰਸ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪ ਬਾਰੇ, ਇਹਦੇ ਬਾਰੇ?
ਮੈਂ ਤੇ ਸਾਡੇ ਦਵਿੰਦਰ ਯਾਦਵ ਜੀ ਆਏ ਨੇ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰੋ, ਬੈਟਰ ਹੈ। ਅਸੀਂ ਆਪਣਾ view point party high command ਕੋ ਤੇ ਉਹਨਾਂ ਕੋ ਰੱਖ ਦਿੱਤਾ। ਆਂਦੇ ਟਾਈਮ ਦੇ ਵਿੱਚ ਉਹ ਮੇਰਾ ਖਿਆਲ ਇੱਕ ਦੋ ਦਿਨਾਂ ਚ ਕਲੀਅਰ ਹੋ ਜਾਊਗਾ।
ਮਾਨ ਸਾਹਿਬ ਕਹਿੰਦੇ ਤੇ ਕਿ ਮਾਈਨਿੰਗ ਜਿਹੜੀ ਹੈ ਬਿਲਕੁਲ ਬੰਦ ਹੈ, ਕਰੋੜਾਂ ਰੁਪਇਆ ਮਾਈਨਿੰਗ ਤੋਂ ਕਮਾਉਣ ਦੇ ਉਹ ਕਹਿ ਰਹੇ ਤੇ, ਪਰ ਉਹਨਾਂ ਦੇ ਵਿਧਾਇਕ ਤੇ ਹੀ ਜਿਹੜੇ ਨੇ ਇਲਜ਼ਾਮ ਲੱਗ ਰਹੇ ਨੇ ਰੋਪੜ ਤੋਂ ਮਾਈਨਿੰਗ ਦੇ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਕਿਸੇ ਨੂੰ ਓਹਲਾ ਜੀ, ਭਾਵੇਂ ਤੁਸੀਂ ਹਾਈ ਕੋਰਟ ਦੇ ਵਿੱਚ ਗੱਲ ਕਰ ਲਓ ਤੇ ਸਿੱਧੇ high court, honourable high court ਨੇ ਤਾਂ ਸਿੱਧੇ ਤੌਰ ਤੇ ਇਲਜ਼ਾਮ ਲਗਾਇਆ ਕਿ ਮਾਈਨਿੰਗ ਹੀ ਸਾਰੀ ਮਾਨ ਦੀ ਗਵਰਨਮੈਂਟ ਕਰ ਰਹੀ ਹੈ, ਮਾਨ ਦੀ ਦੇਖ ਰੇਖ ਚ ਹੋ ਰਹੀ ਹੈ, ਮਾਨ ਦੇ ਮਿਨਿਸਟਰਾਂ ਦੀ ਦੇਖ ਰੇਖ ਚ ਹੋ ਰਹੀ ਹੈ। ਇਹਨਾਂ ਨਿਰਾ 400 ਕਰੋੜ ਰੁਪਈਆ ਜਮ੍ਹਾਂ ਕਰਾਇਆ, ਅੱਜ ਬਿਆਨ ਇਹਨਾਂ ਦਾ ਦੋਵਾਂ ਸਾਲਾਂ 'ਚ, ਜਿੱਥੇ ਕੇਜਰੀਵਾਲ ਨੇ ਗੱਲ ਕਹੀ ਸੀ ਕਿ 20,000 ਕਰੋੜ ਰੁਪਈਆ ਮੈਂ ਸਾਲ ਦਾ ਮਾਈਨਿੰਗ ਚੋਂ ਦਿਆ ਕਰੂੰਗਾ, ਦੋਵਾਂ ਸਾਲਾਂ ਦੇ ਵਿੱਚ 40,000 ਕਰੋੜ ਦੀ ਜਗ੍ਹਾ ਤੇ, ਨਿਰਾ 40,000 ਕਰੋੜ ਦੀ ਜਗ੍ਹਾ ਤੇ 400 ਕਰੋੜ ਰੁਪਈਆ ਜਮ੍ਹਾਂ ਹੋਇਆ। ਹਾਂਜੀ।
ਗੱਠਜੋੜ ਦੀ ਕਿਸ ਤਰ੍ਹਾਂ ਜਿਹੜੀ
ਯਾਰ ਉਹ ਤਾਂ ਕਹਿ ਲਿਆ ਉਹਨਾਂ ਨੇ, ਖੜ ਜਾ। ਤੇ
ਅੱਜ ਉਹਦੀ ਗ੍ਰਿਫਤਾਰੀ
ਇੱਕ ਅੱਜ ਫਗਵਾੜੇ ਦੇ ਵਿੱਚ ਮੰਦਭਾਗੀ ਘਟਨਾ ਘਟੀ ਹੈ ਜੀ, ਮਤਲਬ ਕਿ ਇੱਕ ਨੌਜਵਾਨ ਨੂੰ ਉੱਥੇ ਬੇਅਦਬੀ ਕਹਿੰਦੇ ਨੇ ਕਰਨ ਗਿਆ ਸੀ ਤੇ ਉਸ ਦਾ ਜਿਹੜਾ ਕਤਲ ਕਰ ਦਿੱਤਾ। ਕੀ ਲੱਗ ਰਿਹਾ ਹੈ ਜੀ ਇਹ ਸਾਰਾ ਪੰਜਾਬ ਦੇ ਹਾਲਾਤ?
ਦੇਖੋ, ਮੈਨੂੰ ਤੇ ਇਸ ਗੱਲ ਬਾਰੇ ਜਾਣਕਾਰੀ ਨਹੀਂ, ਕਿ ਕੀ ਹੋਇਆ ਤੇ ਪੁਲਿਸ ਹੀ ਦੱਸ ਸਕਦੀ ਹੈ ਮੌਕੇ ਤੇ ਕੀ ਹੋਇਆ ਕੀ ਨਹੀਂ। ਮੈਂ ਇਸ ਟਾਈਮ ਇੱਥੋਂ ਬੈਠਾ ਬਿਨਾਂ ਜਾਣਕਾਰੀ ਤੋਂ ਕੋਈ ਗੱਲ ਕਹਿੰਦਾ ਜਿਹੜਾ as leader of the opposition ਠੀਕ ਨਹੀਂ।
ਸਰ, ਨਵਜੋਤ ਸਿੰਘ ਸਿੱਧੂ ਵੱਲੋਂ ਵੱਖ ਰੈਲੀਆਂ ਕੀਤੀਆਂ ਜਾ ਰਹੀਆਂ ਤੇ ਰਾਜਾ ਵੜਿੰਗ ਸਾਹਿਬ ਵੱਲੋਂ ਵੱਖ ਰੈਲੀਆਂ।
ਇਹ ਸਾਰੀ ਗੱਲ ਦਾ ਦਵਿੰਦਰ ਯਾਦਵ ਜੀ ਸਾਹਿਬ ਨਾਲ ਤੁਸੀਂ ਗੱਲ ਕਰੋ, ਇਹ ਚੰਡੀਗੜ੍ਹ 'ਚ ਹੀ ਨੇ, ਇਹਦਾ ਦੋਨੋਂ ਗੱਲਾਂ ਦਾ ਜਵਾਬ ਉਹੀ ਕਰ।
ਕਾਂਗਰਸੀ ਮੰਤਰੀ ਨੂੰ ਫਿਰ ਚੱਕਿਆ ਗਿਆ ਜੀ ਧਰਮਸੋਤ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਈਡੀ ਵੱਲੋਂ?
ਬੀਜੇਪੀ ਤੇ ਆਪ ਇਹ ਦੋਨੋਂ ਜਾਣੇ ਇੱਕੋ ਸਟ੍ਰੈਟਜੀ ਤੇ ਚੱਲ ਰਹੇ ਨੇ ਕਿ ਜਿਹੜੇ ਤੁਹਾਡੇ ਵਿਰੋਧੀ ਨੇ, ਉਹ ਜੇ ਵਿਜੀਲੈਂਸ ਖਹਿੜਾ ਛੱਡਦੀ ਹੈ ਤਾਂ ਉੱਥੋਂ ਈਡੀ ਪੈ ਜਾਂਦੀ ਉਹਨਾਂ ਨੂੰ ਆ ਕੇ ਜੀ। ਇਹ ਤੇ ਕਾਂਗਰਸ ਨੂੰ ਡਿਮੋਰਲਾਈਜ਼ ਕਰਨਾ, ਕਾਂਗਰਸ ਨੂੰ ਬਦਨਾਮ ਕਰਨਾ, ਇਹ ਇਹਨਾਂ ਦੀ ਸਟ੍ਰੈਟਜੀ ਹੈ।
ਸੁਖਪਾਲ ਖਹਿਰਾ ਜੀ ਦੇ ਉੱਤੇ ਜਿਹੜੇ ਵਾਰ-ਵਾਰ ਜਿਹੜੇ ਪਰਚੇ ਕੀਤੇ ਜਾ ਰਹੇ ਨੇ, ਕੀ
ਛੱਡ ਦਿਓ।